ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਮੈਂ ਮਨਦੀਪ Sukhraj Batth ਵਾਲੀ, ਤੇ ਤੁਹਾਨੂੰ ਪਤਾ ਹੀ ਆ ਅੱਜ ਮੇਰੇ ਸਕੂਲ ਦਾ ਆ ਐਨੂਅਲ ਫੰਕਸ਼ਨ, ਤੇ ਸਾਰੇ ਟੀਚਰਸ ਸਾਰੇ ਤਿਆਰ ਹੋਣ ਡੇ ਨੇ। ਅੱਜ ਲਾਵਾਂਗੇ ਲਾਵਾਂਗੇ ਅਸੀਂ ਸਾੜੀ ਵਾਲੀ ਡਰੈਸ, ਜਿਹੜੀ ਮੈਂ ਰਾਤ ਨੂੰ ਰੈਡੀ ਕਰਦੀ ਪਈ ਸੀ। ਹੌਲੀ ਹੌਲੀ ਤੁਹਾਨੂੰ ਸਾਰਿਆਂ ਨੂੰ ਨਾਲ ਦੇ ਨਾਲ ਮੀਟ ਕਰਾਵਾਂਗੀ। ਤੇ ਇੱਧਰ ਆ ਰਹੇ ਨੇ ਮੇਰੇ ਮੁਸਕਾਨ ਮੈਡਮ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਇਹ ਵੀ ਵਲੋਗਰ ਨੇ, ਹਨਾ?
ਹਾਂਜੀ ਹਾਂਜੀ, ਬਿਲਕੁਲ।
ਤੇ ਹੁਣ ਅਸੀਂ ਹੌਲੀ ਹੌਲੀ ਰੈਡੀ ਹੁੰਦੇ ਜਾਣਾ ਹੈ, ਤੇ ਬਸ ਤੁਹਾਨੂੰ ਨਾਲੋਂ ਨਾਲ ਅਸੀਂ ਫੰਕਸ਼ਨ ਦੱਸਾਂਗੇ, ਕਿਉਂਕਿ ਫੰਕਸ਼ਨ ਮੈਂ ਪੂਰਾ ਸਟੇਜ ਦਾ ਤੁਹਾਨੂੰ ਨਹੀਂ ਕਵਰ ਕਰਵਾ ਸਕਦੀ, ਕਿਉਂਕਿ ਉਥੇ Song ਲੱਗੇ ਹੋਣੇ ਆ। ਤੇ ਇਸ ਕਰਕੇ ਜਿਹੜਾ ਜਿਹੜਾ ਵੀ ਕਲਿੱਪ ਆਏਗਾ ਮੈਂ ਐਡ ਕਰਦੀ ਜਾਵਾਂਗੀ। ਜ਼ਰੂਰ ਤੁਸੀਂ ਦੇਖਣਾ ਹੈ ਇਹ ਵਾਲਾ ਵਲੋਗ। ਸਕੂਲ ਦੇ ਜੀ ਕਿਊਟ ਕਿਊਟ ਬੱਚੇ ਸੈਲਫੀ ਲੈਣੇ ਨੇ ਸਵੇਰੇ ਸਵੇਰੇ। ਨੇਮ ਮੈਂਸ਼ਨ ਕਰੋ ਆਪਣਾ।
Samriddhi Sharma.
ਹਾਂ, This is Rudra.
This is Rudra.
Ready for function?
Yes.
Yes. ਲੋ ਜੀ, ਇਹ ਨੇ ਸਾਡੇ ਸੁਮਨ ਮੈਡਮ ਤੇ ਨੀਤੂ ਮੈਡਮ, ਤੇ ਸਾਡੇ ਪਾਰਲਰ ਸਾਡੇ ਸਕੂਲ ਦੇ ਵਿੱਚ ਹੀ ਨੇ ਜਿਹੜੇ ਸਾ- ਸਾਨੂੰ ਸਾੜੀ ਲਾਉਂਦੇ ਨੇ। ਤੇ ਇੱਧਰ ਇਹਨਾਂ ਨੇ ਪੂਰਾ ਪਰਫੈਕਟ ਨੀਤੂ ਮੈਡਮ ਨੂੰ ਕਰ ਦਿੱਤਾ ਰੈਡੀ। ਇਸ ਤੋਂ ਬਾਅਦ ਮੈਂ ਹੋਵਾਂਗੀ। ਕਿਉਂ ਸੁਮਨ ਮੈਡਮ?
ਹਾਂਜੀ, ਆ ਜਾਓ।
ਹਾਂ, ਆ ਜਾਓ। ਜਿਹਨੇ ਸਾੜੀ ਲਵਾਉਣੀ ਹੋਏ ਸਾਡੇ ਸੁਮਨ ਮੈਡਮ ਕੋ ਆ ਜਾਓ, ਦੋ ਮਿੰਟ ਦਾ ਕੰਮ।
ਸਬਕੇ ਫੇਵਰਟ ਸੁਮਨ ਮੈਮ।
ਹਾਂ ਜੀ, ਸਾਡੇ ਸਟੂਡੈਂਟ ਤਿਆਰ, ਨੰਨੇ ਮੁੰਨੇ। ਲੋ ਜੀ, ਅਸੀਂ ਹੋ ਗਏ ਆ ਰੈਡੀ, ਪਰ ਸਾਡੇ ਐਚਓਡੀ ਜਿਹੜੀਆਂ ਜ਼ਿੰਮੇਵਾਰੀ ਜਿਹੜੀਆਂ ਜ਼ਿੰਮੇਵਾਰੀਆਂ ਇਹਨਾਂ ਦੀਆਂ ਨੇ, ਉਹਨਾਂ ਦੀਆਂ ਨੇ ਨਾ ਸਾਰਿਆਂ ਤੋਂ ਐਂਡ ਤੇ।
ਸਾਨੂੰ ਕਿਸੇ ਨੇ ਰੈਡੀ ਨਹੀਂ ਕੀਤਾ। ਇਹ ਕਹਿੰਦੇ ਤੁਹਾਨੂੰ ਲੈ ਕੇ ਨਹੀਂ ਜਾਣਾ।
ਜਦੋਂ ਐਚਓਡੀ ਨੇ ਤਾਂ ਫਿਰ ਕੰਮ ਆਪਣੇ ਕਰਨੇ ਪੈਂਦੇ ਇਹਨਾਂ ਨੂੰ। ਵਾਲੇ ਆ ਆਰਟ ਗੈਲਰੀ ਦੇ ਵਿੱਚ।
कैसे लग रहे हैं?
ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲੋ, ਇਹ ਹੋ ਗਿਆ, ਇਹ ਹੋ ਗਏ ਨੇ ਜੀ ਸਾਡੇ ਆਰਮੀ ਵਾਲੇ ਸਟੂਡੈਂਟ ਤਿਆਰ। ਇਹ ਹੁਣ ਆਪਣੀ ਉੱਥੇ ਪਰਫਾਰਮੈਂਸ ਦਿਖਾਉਣਗੇ। ਠੀਕ ਹੈ ਜੀ। ਇੱਧਰ ਹੋ ਗਿਆ ਸਾਡਾ ਸੈਲਫੀ ਸਟੈਂਡ ਰੈਡੀ। ਹਾਂ, ਸੈਲਫੀ ਸਟੈਂਡ ਵਾਲੇ।
ਕੰਮ ਤੇ ਅਸੀਂ ਕਰਨਾ, ਬੱਚਾ ਇਸੇ ਦਾ ਕੋਈ ਜੋ ਸਮਾਨ ਫੜਾ ਲਓ।
ਕੀਰਤੀ ਮੈਡਮ, ਇਹ ਕੀ ਰੈਡੀ ਹੋ ਗਿਆ ਸਾਡਾ? ਇਹ ਕੀ ਰੈਡੀ ਕੀਤਾ ਹੈ?
ये हमारा सेल्फी पॉइंट है जी। इस पे आप आओगे, रेडी होके सुंदर सुंदर स्नैप्स करवाना।
ਹਾਂ, ਬਹੁਤ ਅੱਛਾ।
ये आप लोगों के लिए ऐ- ऐसे करवानी है आपने स्नैप।
ਆਓ ਦੇਖੋ ਸ਼ਮਾ ਮੈਡਮ। ਹਾਂ, ਸੋਹਣਾ ਲੱਗਣ ਡਿਆ ਨਾ, ਬਹੁਤ ਬਹੁਤ ਵਧੀਆ। ਓਏ ਬੱਚਿਓ, ਚਲੋ ਰੈਡੀ ਹੋ ਕੇ ਆਓ ਤੁਸੀਂ ਵੀ, ਭੰਗੜੇ ਭੁੰਗੜੇ ਵਾਲੀਆਂ, ਗਿੱਧੇ ਵਾਲੀਆਂ, ਚਲੋ ਜਲਦੀ।
पर सीट्स अवेलेबल नहीं है तो प्लीज पीछे ऊपर चले जाएं, रादर वहां से व्यू ज्यादा अच्छा दिखेगा।
ਲੋ ਜੀ, ਹੁਣ ਹਾਲ ਵਿੱਚ ਪਹੁੰਚ ਚੁੱਕੇ ਆ।
ठीक है, thank you.
ਹੋ ਗਿਆ ਫੰਕਸ਼ਨ ਫਿਨਿਸ਼ ਤੇ ਹੁਣ ਅਸੀਂ ਥੱਕ ਹਾਰ ਕੇ ਗਏ ਆ ਬੈਠ। ਚੇਅਰ ਦਾ ਮੌਕਾ ਮਿਲਿਆ ਹੁਣ।
अब मैम हमें लेके जा रहे हैं डोसा खिलाने। अब हम डोसा खाने जाएंगे। घर वाले बेचारे भूखे हैं, ਉਹਨਾਂ ਨੇ ਖਵਾਣਾ ਸਾਨੂੰ ਡੋਸਾ ਹੁਣ ਵਧੀਆ
ਹਾਂ, ਹੁਣ ਅਸੀਂ ਡੋਸਾ ਖਾਣ ਜਾ ਰਹੇ ਹਾਂ। ਟਰੋਫੀਆਂ ਸਾਨੂੰ ਮਿਲ ਚੁੱਕੀਆਂ ਨੇ ਤੇ
ਤੇ ਬਹੁਤ ਮਜ਼ਾ ਆਇਆ।
ਮਨਦੀਪ, ਤੇਰੀ ਕਾਰਗੁਜ਼ਾਰੀ ਤੇ ਬੜੇ ਖੁਸ਼ ਆਪਾਂ।
मनदीप मैम ने बहुत ज्यादा काम किया, इनको वीआईपी ट्रीटमेंट मिली है।
thank you, thank you, thank you, thank you ਐਡਾ ਵੱਡਾ ਸਤਿਕਾਰ ਦੇਣ ਲਈ।
और चलो ठीक है, ओके बाय, कल मिलते हैं।
ਮਿਲਦੇ ਆ ਜੀ। ਡੋਸਾ ਖਾਣ ਜਾ ਰਹੇ ਆ ਜੀ ਸਾਊਥ ਹਾਲ, ਥੱਕ ਹਾਰ ਕੇ ਸਾਰੇ ਟੀਚਰ।
ਛੋਲਾ ਡੋਸਾ ਬੱਚਾ ਬੈਠੇ ਥੋੜੇ ਬੱਚੇ
ਆ ਗਿਆ ਡੋਸਾ, ਸ਼ੁਰੂਆਤ ਕੀ ਜਾਏ।
हाँ जी, अभी हम डोसा खाने लगे हैं। बस बहुत ज़्यादा एंजॉय किया और इतनी ज़्यादा भूख लगी हुई ना, अब बड़ी मुश्किल से हमें खाने को मिला है। स्पेशल thank you Meenu ma'am का, वो हमें लेके आए और हमें खिला रहे हैं।
ਹੁਣ ਅਸੀਂ ਡੋਸਾ ਖਾ ਕੇ ਘਰ ਚਲੇ ਜਾਣਾ ਹੈ।
जी मैम। हाँ गाइस, हम अब खा रहे हैं, फिर हमें घर चले जाना है।
ਉਹ ਜੀ ਸਾਡਾ ਆ ਗਿਆ ਡੋਸਾ ਤਾਂ ਹੁਣ ਲੱਗੇ ਅਸੀਂ ਖਾਣ।
ਤੇ ਮੈਡਮ ਦਾ
ਇੱਧਰ ਸਾਡੇ ਕਿਰਤੀ ਮੈਡਮ ਪੂਰੀ ਫਾਰਮ 'ਚ ਨੇ, ਐ ਸਮਾਈਲਾਂ ਦੇਣ ਦੇ।
ਥੋੜੀ ਤਬੀਅਤ ਖਰਾਬ ਹੋ ਗਈ ਹੈ ਥੋੜੀ ਜੀ ਮੈਡਮ।
ਸਮਾਈਲ ਕਰੋ।
ਮੈਂ ਵੀ ਸ਼ੁਰੂ ਕਰਾਂ ਕਹਿੰਦੀ।
ਤੁਸੀਂ ਵੀ ਬਣਾਉਂਦੇ ਹੋ? ਕਿਹੜਾ ਚੈਨਲ?
ਬਣਾਇਆ ਭੈਣ ਜੀ ਨੇ ਬਣਾਇਆ ਨਹੀਂ, ਸ਼ੁਰੂ ਕਰੂਗੀ ਹੁਣ।
ਲੋ ਜੀ, ਅਸੀਂ ਹੁਣ ਖਾ ਪੀ ਲਿਆ ਤੇ ਹੁਣ ਅਸੀਂ ਚੱਲੇ ਆ ਘਰ।
हाँ जी, हमने खा लिया है।
ਤੇ ਸ਼ਿਖਾ ਨੇ ਮੇਰਾ ਸ਼ਿਖਾ ਨੇ ਮੇਰਾ ਡੋਸਾ ਵੀ ਖਾ ਲਿਆ ਖੋ ਕੇ, ਕਹਿੰਦੀ ਮੈਨੂੰ ਬੜੀ ਭੁੱਖ ਲੱਗੀ ਆ।
अब अब हम अब हम बस मेरे को बहुत भूख लगी थी,
ਤੇ ਹੁਣ ਅਸੀਂ ਪਾਉਣ ਲੱਗੇ।
मजा बड़ा आया। अब हम घर जा रहे हैं, हमारी टेम्पो ट्रैवल आ गई है। अब इसी टेम्पो ट्रैवल में हम तरन तारन
ਹਾਂ, ਹਮ ਜਾ ਰਹੇ।
आप मुझे छोड़ के तो नहीं जा रहे थे?
जाएंगे। ओके बाय।
ਨਹੀਂ ਨਹੀਂ, ਚਲੋ ਜੀ, ਚਲੋ ਜੀ, ਪਹੁੰਚਦੇ ਹਾਂ ਹੁਣ ਘਰ।
ਓਕੇ ਜੀ, Bye bye.
Mummy ਜੀ, ਹਰਕਿਰਤ, ਦੀਪਾਲ।
ਹਾਂਜੀ, ਆ ਗਈ ਮਨਦੀਪ।
ਲੈ, ਮੇਰੀ ਧੀ ਟਰੋਫੀ ਲੈ ਕੇ ਆਈ ਹੈ। ਨੀ ਮੈਂ ਮਰ ਜਾ ਕਿਤੇ, ਮੇਰੀ ਧੀ ਨੇ ਤਾਂ ਮੁੰਡਿਆਂ ਤੋਂ ਵੱਧ ਕੇ ਕਰ ਵਿਖਾਈ ਆ।
ਹੋਰ ਟਰੋਫੀ ਮਿਲੀ।
ਹਾਂ, ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ, ਇਹੋ ਜਿਹੀਆਂ ਧੀਆਂ ਸਾਰਿਆਂ ਨੂੰ ਦੇਈ ਹੈ।
ਆਓ ਘਰ ਵਿਖਾਈਏ।
ਕਿੰਨੀ ਸੋਹਣੀ ਟਰੋਫੀ ਲੈਂਦੀ ਹੈ।
ਇਹ ਮੇਰੇ ਸਕੂਲ ਦਾ ਨਾਮ ਆ ਰੇਡੀਐਂਟ ਰੋਜ਼ਿਸ ਪਬਲਿਕ ਸਕੂਲ। ਉੱਥੋਂ ਮੈਨੂੰ ਮੇਰੇ ਮੈਮ ਨੇ ਦਿੱਤੀ ਹੈ, ਪ੍ਰਿੰਸੀਪਲ ਮੈਮ ਨੇ। ਤੇ ਮੈਮ, ਫੰਕਸ਼ਨ ਬਹੁਤ ਵਧੀਆ ਆ।
ਵਧੀਆ ਆ।
ਬਹੁਤ ਘੈਂਟ। ਬਾਕੀ ਮੈਂ ਅੱਜ ਦੱਸੋ, ਘਰ ਇਦਾਂ ਹੀ ਪਾ ਕੇ ਆ ਗਈ ਸਾੜੀ।
ਤੇ
ਇਹ ਕਿੱਦਾਂ ਦੀ ਲੱਗ ਰਹੀ ਆ ਤੁਹਾਨੂੰ ਸਾੜੀ ਦੇ ਵਿੱਚ?
ਬਹੁਤ ਸੋਹਣੀ, ਬਹੁਤ ਸੋਹਣੀ ਲੱਗੀ, ਬਹੁਤ ਸੋਹਣੀ ਲੱਗੀ ਸਾੜੀ।
ਸੋਹਣੀ ਲੱਗੀ?
ਹੂੰ।
Thank you. ਹੋਰ ਤੁਸੀਂ ਅੱਜ ਕੱਪੜੇ ਕੁਪੜੇ ਚੇਂਜ ਨਹੀਂ ਕੀਤੇ?
ਬਹੁਤ ਹੀ ਸੋਹਣੀ।
ਵਿਆਹ ਵੇਖ ਆਏ?
ਅਸੀਂ ਤੇ ਵਿਆਹ ਵੇਖ ਆਏ ਤੇਰੇ ਮਗਰੋਂ ਮਗਰੋਂ, ਤੇ ਡੈਡੀ ਤੇਰੇ ਨੇ ਤੇ ਕੱਪੜੇ ਚੇਂਜ ਕਰ ਲਏ, ਮੈਂ ਤਾਂ ਅਜੇ ਕੀਤੇ ਨਹੀਂ ਹੈ।
ਲੈ ਆਓ, ਇਹਨਾਂ ਨੇ ਤੇ ਅਟੈਂਡ ਕਰ ਲਈ ਮੈਰਿਜ ਤੇ ਮੈਂ ਆਪਣੇ ਫਿਰ ਸਕੂਲ ਦੀ ਵੀ ਤੇ ਮੈਰਿਜ ਅਟੈਂਡ ਕਰਨੀ ਸੀ ਨਾ।
ਤੇ ਤੁਸੀਂ ਆਪਣੇ ਸਕੂਲ ਦੀ ਕਰ ਲਈ, ਅਸੀਂ ਆਪਣੇ ਭੈਣ ਭਰਾਵਾਂ ਦੀ ਕਰ ਆਏ।
ਹਮ ਹਾਂ। ਬਾਕੀ ਸਾਡਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਦੱਸਿਓ ਤੇ ਕਮੈਂਟ ਵਿੱਚ ਦੱਸਿਓ ਵੀ ਮੈਂ ਸਾੜੀ ਦੀ ਲੁੱਕ 'ਚ ਕਿਵੇਂ ਲੱਗਦੀ ਆ। ਠੀਕ ਹੈ ਨਾ? ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ ਬਾਏ।
ਸਾੜੀ ਦੀ ਲੁੱਕ ਤੇ ਬਹੁਤ ਵਧੀਆ।